ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਤੋਕੜ ਗੱਬਣ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਜੀ ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੇ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਇੱਧਰ ਸਹਿਣਾ ਰਹਿ ਗਿਆ, ਇੱਧਰ ਸਾਈਡ ਪੱਖੋ ਕੈਂਚੀਆਂ ਜੀ।
ਓਕੇ, ਬਰਨਾਲਾ ਵੀ ਨੇੜੇ ਰਹਿ ਗਿਆ ਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ।
70872 ਜੀ 53731 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਵੀ ਆ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ ਜੀ 10 11 ਦਿਨ।
ਬੱਚਾ ਕੀ ਦੇਤਾ ਇਹਨੇ?
ਮਗਰ ਵੱਛੀ ਆ ਜੀ।
ਵੱਛੀ ਦੇਤੀ। ਬੱਚੀ ਬੜੀ ਚੰਗੀ ਹੈ ਨਾ?
ਮੂੰਹੋਂ ਦੋ ਦੰਦ, ਮੂੰਹੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ।
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ। ਬਾਕੀ ਦੋ ਦੰਦ ਦਾ, ਦੰਦਾਂ 'ਚ ਬੈਠ।
ਬਾਕੀ ਠੰਡੀ ਸੀਲ ਹੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ। ਕਿੰਨਾ ਕੁ ਬੋਲਾ ਬੋਲਾ ਹੁਣ ਤਿਆਰ ਆ?
ਹੁਣ 12 ਲੀਟਰ ਤਿਆਰ ਆ ਜੀ।
ਠੀਕ ਆ।
ਲਾ।
ਲੈ ਲੇਵਾ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ ਲੱਗਿਆ। ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਿ ਨਹੀਂ ਜੀ?
ਹਾਂਜੀ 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 ਹਾਂਜੀ।
ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਦੰਦਾਂ 'ਚ ਵਹਿੜ ਆ, ਬੱਚਾ ਮਗਰ ਵੱਛੀ ਆ ਗਈ। ਵੱਛੀ ਬਹੁਤ ਚੰਗੀ ਆ, ਠੰਡੀ ਸੀਲ ਆ ਬਾਈ। ਗਰਮੀਆਂ ਦਾ ਤੋਹਫਾ, ਰੁੱਤ ਜਿਹੜੀ ਮਰਜ਼ੀ ਆ, ਫੁੱਲ ਕਾਮਯਾਬ ਰੂ, ਨਾ ਗਰਮੀ ਮੰਨੇ ਤੇ ਫੈਟ ਕਰਮ ਵਾਲੀ ਦੀ ਫੁੱਲ ਚੰਗੀ ਹੋਊ ਕਰੇ ਜੀ।
ਹਾਂਜੀ ਹਾਂਜੀ।
ਬਿਊਟੀ ਚੈੱਕ ਕਰ ਕਰਮ ਵਾਲੀ ਦੀ, ਬਿਊਟੀ ਵੀ ਇੱਕ ਨੰਬਰ ਆ, ਕਿਆ ਬਾਤ ਆ ਬਾਈ। ਬਾਕੀ ਕਲਰ ਬਹੁਤ ਚੰਗਾ, ਕਲਰ ਦੀ ਮੰਗ ਬਹੁਤ ਆ।
ਬਾਕੀ ਠੰਡੀ ਸੀਲ ਆ ਜੀ।
ਠੀਕ ਆ। ਕਿਆ ਬਾਤ ਆ।
ਬਾਕੀ ਇਹ ਬੱਸੀਆਂ ਜੀ ਆ, ਦੋ ਦੰਦ ਹੀ ਆ ਜੀ।
ਤੋਰਾ ਚੈੱਕ ਕਰ। ਸਹੀ ਗੱਲ ਆ, ਹਜੇ ਤਾਂ ਵੱਛੀ ਆ, ਉਮਰ ਕੁਛ ਨਹੀਂ ਕਰਮ ਵਾਲੀ ਦੀ।
ਹਾਂਜੀ ਹਾਂ।
ਕੀ ਮੁੱਲ ਆ ਜਾਇਜ਼ ਆ?
ਬਸ ਇਹਦਾ ਮੁੱਲ ਨਹੀਂ ਕਰਦੇ ਜੀ, 55,000 ਦੀ ਬਸ ਦੇ ਹੀ ਦੇਣੀ ਆ ਜੀ ਆਪਾਂ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 55,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ, ਜਮਾ ਜਾਇਜ਼ ਮੁੱਲ ਵਹਿੜ ਦੇ।
ਹਾਂ, ਦੋ ਡੰਗ ਚੋਵੇ ਅਗਲਾ, ਚਾਹੇ ਚਾਰ ਚੋਵੇ ਜੀ।
ਗੋਲੇ ਵਰਗੀ ਪਈ ਆ ਕਿ ਨਹੀਂ?
ਹਾਂਜੀ ਹਾਂ, ਚਮਕ ਚੁਮਕ ਬਹੁਤ ਆ ਜੀ।
ਸਹੀ ਗੱਲ ਆ, ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਇੱਕ ਨੰਬਰ ਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਆ ਜੀ।
ਠੀਕ ਆ ਬਾਈ।
ਬਾਕੀ ਥਣ ਹੀ ਬੜਾ ਲੱਗਾ, ਥਣ ਸਿਰ ਤੇ ਚਵਾਈ ਹੁੰਦੀ ਆ ਜੀ।
ਥਣ ਆਪ ਹੀ ਦੱਸਦਾ ਹੈਗਾ, ਦੁਬਾਰੇ ਭਰਦਾ ਵੀ ਚਵਾਈ ਬਹੁਤ ਚੰਗੀ ਹੋ ਗਈ।
ਹਾਂਜੀ ਹਾਂ,
ਕਿਆ ਬਾਤ ਆ, ਢਿੱਲ ਢੁੱਲ ਬੜੀ ਪਈ ਆ ਹਜੇ, ਕਿਆ ਬਾਤ।
ਪੂਰੀ ਜੀ ਪੂਰੀ। ਬਾਕੀ ਠੰਡੀ ਸੀਲ ਨਹੀਂ ਮਿਲਦੀ, ਆਮ ਸਾਹੀਵਾਲ ਬਹੁਤ ਨਿਕਲਦੀਆਂ, ਠੰਡੀਆਂ ਸੀਲ ਨਹੀਂ ਨਿਕਲਦੀਆਂ ਜੀ।
ਠੰਡੀ ਦੇਖ। ਸਹੀ ਗੱਲ ਆ, ਸਹੀ ਗੱਲ ਆ। ਅੱਗੇ 2 ਨੰਬਰ ਤੇ ਤੋਕੜ ਗੱਬਣ ਆ ਗਈ।
ਇਹ ਦੂਜਾ ਸੂਆ ਸੂਈ, ਤੀਜੇ ਵਾਸਤੇ ਗੱਭਣ ਆ ਜੀ।
ਕਿੰਨੇ ਟਾਈਮ ਦੀ?
ਇਹਨੂੰ ਛੇਵਾਂ ਮਹੀਨਾ ਲੱਗ ਗਿਆ ਜੀ 28 ਤਰੀਕ ਤੋਂ।
ਦੁੱਧ?
ਦੁੱਧ 7 ਕਿਲੋ ਆ, 6 ਮੰਨ ਕੇ ਕੋਈ ਮਰਜ਼ੀ ਲੈ ਜੀ, ਦੋ ਡੰਗ ਚੋਲੇ ਚਾਰ ਚੋਲੇ।
ਠੀਕ ਆ। ਬਾਈ ਦੀ ਚੈੱਕ ਕਰਵਾਈ ਵੀ ਆ ਬਾਈ?
ਹਾਂ, ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਜਿਹੜਾ ਇੱਕ ਥਣ ਤੋਂ ਤਿਲ ਆ ਇੱਧਰ ਬਹਿਣੀ ਵਾਲੇ ਪਾਸੇ ਵਾਲਾ ਹੀ ਆ ਨਾ ਇਹ?
ਇੱਕ ਥਣ ਤੋਂ ਤਿਲ ਆ ਜੀ ਇਹ ਆ ਮਗਰਲੇ ਤੋਂ, ਜਮਾਂਦਰੂ ਹੀ ਤਿਲ ਆ ਜੀ ਇਹ। ਹਾਂਜੀ ਹਾਂਜੀ,
ਠੀਕ ਆ ਬਾਈ। ਤੇ ਬਾਈ ਦੀ ਚੈੱਕ ਕਰਵਾਈ ਵੀ ਆ, ਜਿਹੜਾ ਭਰਾ ਖਰੀਦੂਗਾ ਅਗਲੀ ਚੈੱਕ ਕਰਵਾ ਲਿਓ ਬਾਈ, ਠੀਕ ਆ।
ਜਮਾਂਦਰੂ ਹੀ ਤਿਲ ਆ ਜੀ ਇਹ।
ਤੇ ਤਿਲ ਆ ਇੱਕ ਥਣ ਤੋਂ, ਤਿੰਨੇ ਬਾਕੀ ਸਹੀ ਆ।
ਬਾਕੀ ਫੈਟ ਫੂਡ ਬਹੁਤ ਆਉਂਦੀ ਆ ਜੀ।
ਠੀਕ ਆ ਬਾਈ।
ਫੈਟ ਬਾਈ ਕਹਿੰਦਾ ਫੁੱਲ ਆਉਂਦੀ ਆ।
ਬਾਕੀ ਰਾਜੀ ਰੂਜੀ ਫੁੱਲ ਆ, ਜਰਸੀ ਦਾ ਟੀਕਾ ਲੱਗਿਆ ਬਾਈ ਇਹਦੇ।
ਠੀਕ ਆ ਬਾਈ। ਫੇਸ ਦੀ ਬਿਊਟੀ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ ਆ, ਕੱਦ ਚੰਗਾ, ਪਲੀ ਵੀ ਚੰਗੀ ਆ, ਰਾਜੀ ਫੁੱਲ ਆ।
ਪੂਰੀ ਫੁੱਲ ਰਾਜੀ ਆ ਜੀ।
ਦੁੱਧ ਵੀ ਬਾਈ ਨੇ ਚੰਗਾ ਦੱਸਿਆ ਤੇ ਗੱਬਣ ਵੀ। ਤੋਰਾ ਦੇਖ ਨਹੀਂ ਬਾਈ।
ਹਾਂਜੀ ਹਾਂ, ਪੂਰੀ ਪਲੀ ਵੀ ਆ ਜੀ, ਚਮਕ ਵਾਲੀ ਵਹਿੜ ਆ।
ਸਹੀ ਗੱਲ ਬਾਈ। ਕੀ ਮੁੱਲ ਆ ਫਿਰ ਜਾਇਜ਼?
ਬਸ ਇਹਦਾ ਮੁੱਲ ਨਹੀਂ ਕਰਦੇ ਜੀ। ਬਸ 40,000 ਦੀ ਦੇਣੀ ਹੋਈ ਆ ਜੀ।
ਮੁੱਲ ਨਹੀਂ ਕਰਨਾ ਬਾਈ ਕਹਿੰਦਾ 40,000 ਦੀ ਬੈੜ ਬਸ ਦੇ ਦੇਣੀ ਹੈ। ਠੀਕ ਹੈ ਕਿ ਨਹੀਂ? ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਆ ਜੀ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।